ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਸਿਰਫ ਗੁਰੂ ਅਤੇ ਪਰਮਾਤਮਾ ਕੋਈ ਗਲਤੀ ਨਹੀਂ ਕਰਦੇ, ਬਾਕੀ ਹਰ ਜੀਵ ਗਲਤੀ ਕਰ ਜਾਂਦਾ ਹੈ। ਗੱਲੀਂ ਅਸੀਂ ਚੰਗੀਆਂ, ਆਚਾਰੀਂ ਬਰਿਆ। ਅਸੀਂ ਗੱਲਾਂ ਵਿੱਚ ਸੁਚੱਜੀਆਂ ਹਾਂ, ਪਰ ਆਚਰਣ ਦੀਆਂ ਮਾੜੀਆਂ ਹਾਂ। ਦੁੱਖ ਤਦੇ ਜਾ ਵਿਸਰ ਜਾਵੇ। ਦੁੱਖ ਤਦੋਂ ਹੀ ਵਾਪਰਦਾ ਹੈ ਜਦੋਂ ਪਰਮਾਤਮਾ ਦਾ ਨਾਮ ਭੁੱਲ ਜਾਂਦਾ ਹੈ। ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਪਰਮੇਸ਼ਰ ਦੀ ਯਾਦ ਤੋਂ ਖੁੰਝਿਆਂ ਦੁਨੀਆ ਦੇ ਸਾਰੇ ਦੁੱਖ ਕਲੇਸ਼ ਜ਼ੋਰ ਪਾ ਲੈਂਦੇ ਹਨ।